ਇਹ ਤੁਸੀਂ ਗੁਰਦੁਆਰਾ ਸ਼੍ਰੋਮਣੀ ਸ਼ਹੀਦ ਬਾਬਾ ਸੰਗਤ ਸਿੰਘ, ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਗੁਰਦੁਆਰਾ। ਇਹ ਵੀ ਜਦੋਂ ਆਪਾਂ ਗੁਰਦੁਆਰਾ ਭੋਰਾ ਸਾਹਿਬ ਤੋਂ ਕਿਲ੍ਹਾ ਫਤਿਹਗੜ੍ਹ ਨੂੰ ਜਾਂਦੇ ਹਾਂ, ਰਸਤੇ 'ਚ ਪੈਂਦਾ। ਇਹ ਵੀ ਬਹੁਤ ਵੱਡੀ ਬਿਲਡਿੰਗ ਬਣੀ ਹੈ, ਬਹੁਤ ਵੱਡੀ ਪ੍ਰੋਵੀਜ਼ਨ ਹੈ। ਦੇਖੋ ਤੁਸੀਂ, ਇੱਥੇ ਰਿਹਾਇਸ਼ ਦੇ ਵੀ ਪ੍ਰਬੰਧ ਨੇ। ਲਓ ਜੀ, ਸਾਹਮਣੇ ਸਾਨੂੰ ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ ਦਿਖਾਈ ਦੇ ਰਿਹਾ। ਅੰਦਰੋਂ ਤੁਹਾਨੂੰ ਦਿਖਾਉਂਦੇ ਹਾਂ, ਨਾਲੇ ਤੁਹਾਨੂੰ ਇਸ ਦੇ ਇਤਿਹਾਸ ਬਾਰੇ ਵੀ ਜਾਣਕਾਰੀ ਦਿੰਦੇ ਹਾਂ। ਪਹਿਲਾਂ ਇਹ ਡਿਉਢੀ ਦੇ ਵਿੱਚੋਂ ਆਪਾਂ ਲੰਘ ਕੇ ਅੱਗੇ ਚੱਲਦੇ ਹਾਂ। ਸਾਹਮਣੇ ਬੋਰਡ ਵੀ ਲੱਗਿਆ, ਜਿੱਥੇ ਇਤਿਹਾਸ ਲਿਖਿਆ ਹੋਇਆ ਇਸ ਕਿਲ੍ਹੇ ਦਾ।
ਕਿਲ੍ਹਾ ਫਤਿਹਗੜ੍ਹ ਸਾਹਿਬ ਜੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਜੀ ਦੀ ਸ਼ਹੀਦੀ ਤੋਂ ਬਾਅਦ ਇਸ ਸਥਾਨ ਤੇ ਆ ਕੇ ਬੈਠੇ ਅਤੇ ਫੌਜ ਤਿਆਰ ਕੀਤੀ। ਫੌਜ ਨੂੰ 6 ਸਾਲ ਸਿਖਲਾਈ ਦਿੱਤੀ ਅਤੇ ਬਿਲਾਸਪੁਰ ਦੇ ਰਾਜੇ ਭੀਮ ਚੰਦ ਨੇ ਤੇ ਰਾਜਾ ਕੇਸਰੀ ਚੰਦ ਨੂੰ ਗੁਰੂ ਜੀ ਦੇ ਨਾਲ ਜੰਗ ਲਈ ਭੇਜਿਆ। ਇੱਥੋਂ ਦੇ ਜਥੇਦਾਰ ਭਾਈ ਉਦੇ ਸਿੰਘ ਨੂੰ ਮੁਕਾਬਲੇ ਲਈ ਭੇਜਿਆ ਗਿਆ। ਭਾਈ ਉਦੇ ਸਿੰਘ ਨੇ ਕੇਸਰੀ ਚੰਦ ਦਾ ਸਿਰ ਕਲਮ ਕਰਕੇ ਨੇਜੇ ਉੱਪਰ ਟੰਗ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਭੇਂਟ ਕੀਤਾ। ਗੁਰੂ ਸਾਹਿਬ ਜੀ ਨੇ ਆਸ਼ੀਰਵਾਦ ਦਿੱਤਾ ਕਿ ਇਸ ਸਥਾਨ ਦਾ ਨਾਮ ਕਿਲ੍ਹਾ ਫਤਿਹਗੜ੍ਹ ਸਾਹਿਬ ਰੱਖਿਆ ਅਤੇ ਵਰ ਦਿੱਤਾ, ਜੋ ਇਸ ਸਥਾਨ ਤੇ ਆਏਗਾ, ਉਹ ਮਨ ਦੀ ਮੁਰਾਦ ਪਾਏਗਾ। ਇਹ ਪੁਰਾਤਨ ਇਤਿਹਾਸਿਕ ਖੂਹ ਹੈ ਜੀ।
ਆਓ ਜੀ, ਹੁਣ ਆਪਾਂ ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ। ਗੁਰਦੁਆਰਾ ਫਤਿਹਗੜ੍ਹ ਸਾਹਿਬ, ਗੁਰਦੁਆਰਾ ਕਿਲ੍ਹਾ ਫਤਿਹਗੜ੍ਹ ਸਾਹਿਬ, ਜਿੱਥੇ ਬੀਬੀਆਂ ਕੀਰਤਨ ਕਰ ਰਹੀਆਂ ਨੇ ਤੇ ਸਾਹਮਣੇ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦੇਖ ਰਹੇ ਹੋ। ਲਓ ਜੀ, ਹੁਣ ਆਪਾਂ ਚੱਲੇ ਆਂ ਇਤਿਹਾਸਕ ਗੁਰਦੁਆਰੇ, ਗੁਰਦੁਆਰਾ ਕਿਲ੍ਹਾ ਹੋਲਗੜ੍ਹ ਸਾਹਿਬ। ਦੇਖੋ, ਟਰੈਕ ਦੇ ਨੇੜੇ ਸਾਹਮਣੇ ਦੇਖੋ ਰੇਲਵੇ ਟਰੈਕ ਹੈ ਗੜ੍ਹਸ਼ੰਕਰ ਰੋਡ ਦੇ ਉੱਪਰ। ਇੱਥੇ ਹੀ ਗੁਰਦੁਆਰਾ ਮਾਤਾ ਅਜੀਤ ਕੌਰ ਹੈ, ਉਹ ਅੱਗੇ ਆ ਪਿੰਡ ਅਗੰਮਪੁਰ, ਉਹ 400 ਮੀਟਰ ਦੀ ਦੂਰੀ ਤੇ ਹੈ। ਦੇਖੋ ਤੁਸੀਂ ਸਾਹਮਣੇ ਜਿਹੜਾ ਇਹ ਫਾਟਕ ਲੱਗਿਆ, ਇਹਨੂੰ ਪਾਰ ਕਰਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿਲ੍ਹਾ ਹੋਲਗੜ੍ਹ। ਗੁਰਦੁਆਰਾ ਕਿਲ੍ਹਾ ਹੋਲਗੜ੍ਹ।
ਇੱਥੇ ਗੁਰੂ ਗੋਬਿੰਦ ਸਿੰਘ ਜੀ ਹੋਲਾ ਮਹੱਲਾ ਮਨਾਉਂਦੇ ਸੀ, ਦੀਵਾਨ ਸਜਾਉਂਦੇ ਸੀਗੇ। ਭਾਈ ਨੰਦ ਲਾਲ ਜੀ ਵੀ ਇਹਨਾਂ ਨੂੰ ਇੱਥੇ ਹੀ ਆ ਕੇ ਮਿਲੇ ਸੀਗੇ। ਦੇਖੋ, ਗੁਰਦੁਆਰਾ ਕਿਲ੍ਹਾ ਹੋਲਗੜ੍ਹ, ਉਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਵੀਰ ਪਰਮਜੀਤ ਹੈ ਜੀ, ਮਨਪ੍ਰੀਤ ਸਿੰਘ ਜੀ, ਇਹ ਸਾਨੂੰ ਇੱਥੇ ਦਰਸ਼ਨ ਕਰਵਾ ਰਹੇ ਨੇ ਗੁਰਦੁਆਰਿਆਂ ਦੇ। ਬਹੁਤ ਵਧੀਆ ਸੁਭਾਅ ਹੈ ਇਹਨਾਂ ਦਾ ਤੇ ਸਾਨੂੰ ਬਹੁਤ ਇਹਨਾਂ ਨੇ ਇਤਿਹਾਸ ਬਾਰੇ ਵੀ ਜਾਣੂ ਕਰਵਾਇਆ। ਤੁਸੀਂ ਵੀ ਜਦੋਂ ਕਦੇ ਆਵੋ ਤਾਂ ਇਹਨਾਂ ਨਾਲ ਇੱਥੇ ਤੁਸੀਂ ਦਰਸ਼ਨਾਂ ਲਈ ਘੁੰਮ ਸਕਦੇ ਹੋ। ਹੁਣ ਸਾਹਮਣੇ ਤੁਹਾਨੂੰ ਦਰਬਾਰ ਸਾਹਿਬ ਦਿਖਾਉਂਦੇ ਆ। ਕਿਲ੍ਹਾ ਤੁਸੀਂ ਆਲੇ ਦੁਆਲੇ ਦੇਖ ਰਹੇ ਹੋ, ਜਿਹੜਾ ਪੁਰਾਣੀ ਦਿੱਖ, ਉਸੇ ਤਰ੍ਹਾਂ ਪੁਰਾਣੀਆਂ ਇੱਟਾਂ ਦਾ ਬਣਿਆ ਹੋਇਆ ਕਿਲ੍ਹਾ, ਕਿਲ੍ਹਾ ਹੋਲਗੜ੍ਹ। ਦੇਖੋ ਜੀ, ਹੋਲਗੜ੍ਹ ਨਾਂ ਦਾ ਕਿਲ੍ਹਾ ਤੇ ਇਸ ਕਿਲ੍ਹੇ ਦੇ ਜਿਹੜਾ ਇਤਿਹਾਸ ਹੈ, ਉਹ ਤੁਸੀਂ ਆਹ ਪੜ੍ਹ ਸਕਦੇ ਹੋ। ਆਹ ਦੇਖੋ ਜੀ। ਹੁਣ ਆਪਾਂ ਅੰਦਰ ਚੱਲਦੇ ਹਾਂ ਦਰਬਾਰ ਸਾਹਿਬ ਦੇ। ਆਹ ਦੇਖੋ ਜੀ, ਕਿਲ੍ਹਾ ਹੋਲਗੜ੍ਹ। ਅੰਦਰੋਂ ਦੇਖ ਰਹੇ ਹੋ ਤੁਸੀਂ ਗੁਰਦੁਆਰਾ ਸਾਹਿਬ। ਇਸ ਜਗ੍ਹਾ ਤੇ ਭਾਈ ਨੰਦ ਲਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਆ ਕੇ ਮਿਲੇ ਸੀਗੇ ਤੇ ਪਹਾੜੀ ਰਾਜਿਆਂ ਦੇ ਹਮਲੇ ਬਾਰੇ ਵੀ ਸੂਚਿਤ ਕੀਤਾ ਸੀ ਉਹਨਾਂ ਨੂੰ ਵੀ ਪਹਾੜੀ ਰਾਜੇ ਗੁਰੂ ਗੋਬਿੰਦ ਸਿੰਘ ਦੇ ਉੱਤੇ ਹਮਲਾ ਕਰਨਾ ਚਾਹੁੰਦੇ ਨੇ ਜਾਂ ਉਹਨਾਂ ਦੀ ਪਲੈਨਿੰਗ ਹੈ। ਤੇ ਫਿਰ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਹੋਲਾ ਮਹੱਲਾ ਦੇ ਸਮੇਂ ਦੀਵਾਨ ਵੀ ਸਜਾਏ ਸੀਗੇ। ਇਹ ਉਹ ਸਥਾਨ ਹੈ ਜੀ, ਕਿਲ੍ਹਾ ਹੋਲਗੜ੍ਹ। ਦੇਖੋ, ਦਰਬਾਰ ਸਾਹਿਬ ਦੇ ਵਿੱਚ ਆਪਾਂ ਦਰਸ਼ਨ ਕਰ ਰਹੇ ਹਾਂ। ਜਿੱਥੇ ਸ਼ਸਤਰ ਵੀ ਪਏ ਨੇ ਖਾਲਸੇ ਦੇ। ਆਹ ਦੇਖੋ ਤੁਸੀਂ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖਾਲਸੇ ਦੇ ਸ਼ਸਤਰ ਵੀ ਪਏ ਨੇ। ਦਰਬਾਰ ਸਾਹਿਬ, ਕਿਲ੍ਹਾ ਹੋਲਗੜ੍ਹ, ਗੁਰਦੁਆਰਾ ਸਾਹਿਬ। ਕਿਲ੍ਹਾ ਹੋਲਗੜ੍ਹ ਦਾ ਇਹ ਬਾਹਰੀ ਦ੍ਰਿਸ਼ ਹੈ ਜੀ। ਜਦੋਂ ਆਪਾਂ ਦਰਬਾਰ ਸਾਹਿਬ ਦੇ ਵਿੱਚੋਂ ਨਿਕਲਦੇ ਹਾਂ ਤਾਂ ਉਸ ਸਮੇਂ ਜਿਹੜਾ ਬਾਹਰੋਂ ਸਾਨੂੰ ਦ੍ਰਿਸ਼ ਦਿਖਾਈ ਦਿੰਦਾ ਹੈ। ਨਿਸ਼ਾਨ ਸਾਹਿਬ ਦੇਖੋ ਤੁਸੀਂ, ਨਿਓਨ ਕਲਰ ਦੇ ਵਿੱਚ ਕਿੰਨਾ ਵਿਸ਼ਾਲ ਜਿਹੜਾ ਨਿਸ਼ਾਨ ਸਾਹਿਬ ਲੱਗੇ ਨੇ। ਤੇ ਇਹ ਪੁਰਾਣੀ ਦਿੱਖ ਜਿਹੜੀ ਉਸੇ ਤਰ੍ਹਾਂ ਦਿਖਾਈ ਗਈ ਹੈ, ਜਿਸ ਤਰ੍ਹਾਂ ਕਿਲ੍ਹੇ ਪੁਰਾਣੇ ਬਣੇ ਹੁੰਦੇ ਸੀਗੇ। ਇਸੇ ਲਈ ਇਸ ਨੂੰ ਕਿਲ੍ਹਾ ਹੋਲਗੜ੍ਹ ਕਿਹਾ ਗਿਆ। ਗੁਰੂ ਗੋਬਿੰਦ ਸਿੰਘ ਨਾਲ ਸੰਬੰਧਿਤ ਇਹ ਸਥਾਨ ਹੈ ਇਤਿਹਾਸਕ, ਜਿੱਥੇ ਭਾਈ ਨੰਦ ਲਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਆ ਕੇ ਮਿਲੇ ਸੀਗੇ। ਦੇਖੋ, ਸੰਗਤਾਂ ਬਹੁਤ ਦੂਰੋਂ ਦੂਰੋਂ, ਦਿੱਲੀ ਤੋਂ ਵੀ ਆਈਆਂ ਨੇ ਅੱਜ ਤੇ ਇੱਥੇ ਆ ਕੇ ਦਰਸ਼ਨ ਕਰ ਰਹੀਆਂ ਨੇ।
ਹਾਂਜੀ, ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ, ਉਹ ਤੁਹਾਨੂੰ ਦਿਖਾਉਣ ਲੈ ਕੇ ਆਏ ਆ ਇੱਥੇ। ਦੇਖੋ, ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ। ਇੱਥੇ ਗੁਰਦੁਆਰਾ ਸਾਹਿਬ ਤੋਂ ਤੁਸੀਂ ਆਟੋ ਲੈ ਕੇ ਵੀ ਆ ਸਕਦੇ ਹੋ। ਦੇਖੋ, ਹੁਣ ਆਪਾਂ ਡਿਉਢੀ ਦੇ ਵਿੱਚੋਂ ਅੰਦਰ ਐਂਟਰ ਕਰ ਰਹੇ ਹਾਂ। ਚਲੋ ਜੀ, ਦਿਖਾਈਏ ਤੁਹਾਨੂੰ ਕਿਲ੍ਹਾ ਲੋਹਗੜ੍ਹ ਦਾ ਇਤਿਹਾਸ। ਇਹ ਗੁਰਦੁਆਰਾ ਲੋਹਗੜ੍ਹ ਸਾਹਿਬ ਉਹ ਸਥਾਨ ਆ ਜਿੱਥੇ ਭਾਈ ਬਚਿੱਤਰ ਸਿੰਘ ਜੀ ਨੇ ਖੂਨੀ ਹਾਥੀ ਦਾ ਮੁਕਾਬਲਾ ਕੀਤਾ ਸੀ ਅਤੇ ਭਾਈ ਉਦੈ ਸਿੰਘ ਨੇ ਕੇਸਰੀ ਚੰਦ ਰਾਜੇ ਦਾ ਸਿਰ ਵੱਢ ਕੇ ਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰ ਕੀਤਾ ਸੀ। ਇਹ ਉਹ ਸਥਾਨ ਹੈ। ਇੱਕ ਬੋਰਡ ਇੱਧਰਲੇ ਪਾਸੇ ਵੀ ਲੱਗਿਆ ਹੋਇਆ ਇਸ ਦੇ ਇਤਿਹਾਸ ਦਾ, ਉਹ ਤੁਸੀਂ ਦੇਖੋ। ਗੁਰਦੁਆਰਾ ਕਿਲ੍ਹਾ ਲੋਹਗੜ੍ਹ ਸਾਹਿਬ ਜੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਬਣਵਾਏ ਗਏ ਪੰਜ ਕਿਲ੍ਹਿਆਂ ਵਿੱਚੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ ਬਾਅਦ ਇਹ ਕਿਲ੍ਹਾ ਦੂਜਾ ਸਭ ਤੋਂ ਸੁਰੱਖਿਅਤ ਕਿਲ੍ਹਾ ਸੀ। ਇਸ ਸਥਾਨ 'ਤੇ ਗੁਰੂ ਜੀ ਵੱਲੋਂ ਸ਼ਾਸਤਰ ਬਣਾਉਣ ਦੀ ਫੈਕਟਰੀ ਸਥਾਪਿਤ ਕੀਤੀ ਗਈ। ਸੰਨ 1700 ਈਸਵੀ ਵਿੱਚ ਪਹਾੜੀ ਰਾਜਿਆਂ ਨੂੰ ਕਿਲ੍ਹਾ ਲੋਹਗੜ੍ਹ ਉੱਪਰ ਕਬਜ਼ਾ ਕਰਨ ਲਈ ਤੇ ਮਜ਼ਬੂਤ ਦਰਵਾਜ਼ੇ ਨੂੰ ਤੋੜਨ ਲਈ ਹਾਥੀ ਨੂੰ ਸ਼ਰਾਬ ਪਿਲਾ ਕੇ ਮੱਥੇ 'ਤੇ ਲੋਹੇ ਦੀਆਂ ਤਵੀਆਂ ਅਤੇ ਤਲਵਾਰਾਂ ਬੰਨ੍ਹ ਕੇ ਭੇਜਿਆ, ਪਰ ਭਾਈ ਬਚਿੱਤਰ ਸਿੰਘ ਜੀ ਨੇ ਗੁਰੂ ਜੀ ਦੀ ਕਿਰਪਾ ਸਦਕਾ ਨਾਗਣੀ ਬਰਸੇ ਨਾਲ ਉਸ ਮਸਤ ਸ਼ਰਾਬੀ ਹਾਥੀ ਨੂੰ ਜ਼ਖਮੀ ਕਰ ਦਿੱਤਾ ਤੇ ਜ਼ਖਮੀ ਹੋਇਆ ਹਾਥੀ ਆਪਣੀਆਂ ਹੀ ਫੌਜਾਂ ਦਾ ਨੁਕਸਾਨ ਕਰਦਾ ਹੋਇਆ ਪਿੱਛੇ ਦੌੜ ਗਿਆ ਸੀ ਅਤੇ ਭਾਈ ਬਚਿੱਤਰ ਸਿੰਘ ਦੀ ਜਿੱਤ ਹੋਈ ਸੀਗੀ। ਇਹ ਉਹ ਕਿਲ੍ਹਾ ਜੀ, ਕਿਲ੍ਹਾ ਲੋਹਗੜ੍ਹ। ਅੱਗੇ ਦਰਬਾਰ ਸਾਹਿਬ ਸਾਨੂੰ ਦਿਖਾਈ ਦੇ ਰਿਹਾ ਤੇ ਆਲੇ ਦੁਆਲੇ ਦੇਖੋ ਜਿਹੜਾ ਬਣਿਆ ਹੋਇਆ ਇਹ ਬਰਾਂਡੇ ਦੇ ਵਾਂਗ, ਇਹ ਉਹ ਪੁਰਾਣੇ ਸਮੇਂ ਦਾ ਹੀ ਬਣਿਆ ਹੋਇਆ, ਪੱਥਰਾਂ ਦਾ ਬਣਿਆ ਹੋਇਆ, ਕਿਲ੍ਹੇ ਵਾਂਗ ਹੀ ਬਣਿਆ ਹੋਇਆ ਪੁਰਾਣੇ ਡਿਜ਼ਾਈਨ ਦੇ ਵਿੱਚ। ਇਹ ਕਿਲ੍ਹਾ ਲੋਹਗੜ੍ਹ ਤੁਸੀਂ ਦੇਖ ਰਹੇ ਹੋ। ਹੁਣ ਆਪਾਂ ਚੱਲਦੇ ਹਾਂ ਅੱਗੇ ਦਰਬਾਰ ਸਾਹਿਬ ਦੇ ਅੰਦਰ। ਕਾਰ ਸੇਵਾ ਵਾਲੇ ਸੰਤ ਬਾਬਾ ਸੇਵਾ ਸਿੰਘ ਦੇ ਪ੍ਰਬੰਧ ਨੇ ਆਰੰਭ ਅਤੇ ਸੰਪੂਰਨ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਗੁਰਦੁਆਰਾ ਸਾਹਿਬ ਬਣਾ ਕੇ ਸੌਂਪਤਾ। ਹੁਣ ਜਿਹੜਾ ਇਹਦਾ ਪ੍ਰਬੰਧ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ। ਅੱਗੋਂ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਕਿਲ੍ਹਾ ਲੋਹਗੜ੍ਹ ਦੇਖ ਰਹੇ ਹੋ। ਇਹ ਸਾਰੇ ਕਿਲ੍ਹਿਆਂ ਦੇ ਵਿੱਚੋਂ ਸੁਰੱਖਿਅਤ ਮੰਨਿਆ ਗਿਆ ਸੀ। ਕਿਲ੍ਹਾ ਆਨੰਦਗੜ੍ਹ ਤੋਂ ਬਾਅਦ ਕਿਲ੍ਹਾ ਲੋਹਗੜ੍ਹ।
ਸਤਨਾਮ ਵਾਹਿਗੁਰੂ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਦਰਸ਼ਨਾਂ ਲਈ ਤੇ ਇੱਥੇ ਦਰਸ਼ਨ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ ਨੇ। ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਉੱਪਰ ਆਪਾਂ ਦਰਸ਼ਨ ਕਰ ਰਹੇ ਹਾਂ ਤੇ ਆਨੰਦ ਲੈ ਰਹੇ ਹਾਂ ਉਸ ਸਮੇਂ ਦਾ ਜੋ ਗੁਰੂ ਸਾਹਿਬ ਨੇ ਇੱਥੇ ਬਿਤਾਇਆ। ਤੁਸੀਂ ਦੇਖੋ ਗੁਰਦੁਆਰਾ ਲੋਹਗੜ੍ਹ ਦਾ ਆਲਾ ਦੁਆਲਾ। ਆਹ ਸਾਹਮਣੇ ਸਾਨੂੰ ਇੱਕ ਜਿਹੜਾ ਖੂਹ ਬਣਿਆ ਹੋਇਆ ਉਹ ਵੀ ਦਿਖਾਈ ਦੇ ਰਿਹਾ। ਇਹ ਹਲਟਾਂ ਨਾਲ ਬਣਿਆ ਹੋਇਆ ਖੂਹ ਹੈ। ਦੇਖੋ, ਇਹਦੇ ਆਲੇ ਦੁਆਲੇ ਜਾਲ ਲਾਇਆ ਹੋਇਆ ਵੀ ਕੋਈ ਬੱਚਾ ਨਾ ਕੋਈ ਗਲਤ ਕੋਈ ਦਿੱਕਤ ਕਰ ਲਵੇ ਕੋਈ, ਕਈ ਵਾਰ ਬੱਚੇ ਚੌੜ ਕਰਦੇ ਨੇ। ਹੁਣ ਤੁਸੀਂ ਗੁਰਦੁਆਰਾ ਲੋਹਗੜ੍ਹ ਸਾਹਿਬ ਦੇਖੋ, ਕਿਲ੍ਹਾ ਲੋਹਗੜ੍ਹ ਜਿੱਥੋਂ ਸ਼ੁਰੂ ਹੁੰਦਾ। ਦੇਖੋ ਕਿੱਡੇ ਕਿੱਡੇ ਵਿਸ਼ਾਲ ਗੇਟ ਬਣੇ ਹੋਏ ਨੇ। ਐਂਟਰੀ ਦੇ ਉੱਪਰ ਥੋੜ੍ਹਾ ਜਿਹਾ ਜਿਹੜੀ ਜਗ੍ਹਾ ਹੈ ਉੱਚੀ ਕਰਕੇ ਲਾਈ ਹੋਈ ਹੈ। ਕਿਲ੍ਹਿਆਂ ਦੀ ਸੁਰੱਖਿਆ ਵਾਸਤੇ ਹੁੰਦਾ ਸੀ ਇਹ, ਜਿਹੜੇ ਐਡੇ ਐਡੇ ਵਿਸ਼ਾਲ ਗੇਟ ਲੱਗੇ ਹੁੰਦੇ ਸੀਗੇ। ਲਓ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਮਾਤਾ ਅਜੀਤ ਕੌਰ, ਜਿਹਨੂੰ ਮਾਤਾ ਜੀਤੋ ਵੀ ਕਿਹਾ ਜਾਂਦਾ, ਉਹ ਰਾਹ ਪੈ ਗਏ। ਅੱਗੇ ਦਿਖਾਉਂਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ। ਇੱਥੇ ਮਾਤਾ ਜੀ ਦਾ ਸੰਸਕਾਰ ਹੋਇਆ ਸੀਗਾ। ਦੋਸਤੋ, ਅਨੰਦਪੁਰ ਦੇ ਵਿੱਚ ਗੁਰਦੁਆਰਾ ਸਾਹਿਬ ਮਾਤਾ ਅਜੀਤ ਕੌਰ ਜੀਤੋ ਦਾ ਗੁਰਦੁਆਰਾ ਸਾਹਿਬ ਹੈ। ਇਹ ਉਹ ਸਥਾਨ ਹੈ ਜਿੱਥੇ ਮਾਤਾ ਜੀਤੋ ਦਾ ਸੰਸਕਾਰ ਕੀਤਾ ਗਿਆ ਸੀ। ਸਾਹਮਣੇ ਬੋਰਡ ਦੇ ਉੱਤੇ ਇਤਿਹਾਸ ਲਿਖਿਆ ਹੋਇਆ ਤੁਸੀਂ ਦੇਖ ਸਕਦੇ ਹੋ। ਦੇਖੋ, ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਮਾਤਾ ਅਜੀਤ ਕੌਰ ਜੀ ਦਾ ਸਥਾਨ ਹੈ ਇਹ। ਇਹ ਆਲੇ ਦੁਆਲੇ ਦੇਖੋ ਤੁਸੀਂ, ਪਰਿਸਰ ਬਹੁਤ ਸੋਹਣਾ ਬਣਿਆ ਹੋਇਆ। ਲੰਗਰ ਹਾਲ ਬਣਿਆ ਇੱਧਰ, ਵਧੀਆ ਪ੍ਰੋਵੀਜ਼ਨ ਹੈ ਇੱਥੇ ਵੀ। ਹੁਣ ਆਪਾਂ ਅੰਦਰ ਚੱਲਦੇ ਹਾਂ ਦਰਬਾਰ ਸਾਹਿਬ ਦੇ ਵਿੱਚ, ਗੁਰਦੁਆਰਾ ਮਾਤਾ ਅਜੀਤ ਕੌਰ। ਦੇਖੋ, ਇੱਥੇ ਕਿਸ ਮਿਸਤਰੀ ਸਾਹਿਬ ਨੇ ਸੇਵਾ ਕਰਵਾਈ ਹੈ, ਉਹਨਾਂ ਦਾ ਵੀ ਨਾਮ ਲਿਖਿਆ ਹੋਇਆ। ਅੱਗੇ ਆਪਾਂ ਦਰਬਾਰ ਸਾਹਿਬ ਦੇ ਵਿੱਚ ਚੱਲਦੇ ਹਾਂ।
ਲਓ ਜੀ, ਇਹ ਤੁਸੀਂ ਮਾਤਾ ਅਜੀਤ ਕੌਰ ਦਾ ਜਿਹੜਾ ਸੰਸਕਾਰ ਸਥਾਨ, ਗੁਰੂ ਗੋਬਿੰਦ ਸਿੰਘ ਦੇ ਮਹਿਲ ਮਾਤਾ ਅਜੀਤ ਕੌਰ, ਮਾਤਾ ਜੀਤੋ, ਉਹਨਾਂ ਦਾ ਸਥਾਨ ਆ ਇਹ। ਦੇਖੋ, ਹੁਣ ਆਪਾਂ ਪਰਿਕਰਮਾ ਕਰ ਰਹੇ ਹਾਂ। ਦੋਸਤੋ, ਜਿੱਥੇ ਆਪਾਂ ਹੁਣ ਖੜ੍ਹੇ ਹਾਂ, ਇਹ ਜੋਤ ਮਾਤਾ ਅਜੀਤ ਕੌਰ, ਮਾਤਾ ਜੀਤੋ, ਉਸ ਗੁਰਦੁਆਰੇ ਦੇ ਵਿੱਚ ਨਿਰੰਤਰ ਚੱਲਦੀ ਹੈ। ਤੁਸੀਂ ਦਰਸ਼ਨ ਕਰੇ ਨੇ ਤੇ ਹੁਣ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਮੁਕੰਮਲ ਇਤਿਹਾਸ ਬਾਰੇ ਵੀ ਦੱਸਦੇ ਹਾਂ। ਬਾਕੀ ਆਪਾਂ ਨੂੰ ਇਹ ਸਿੱਖ ਸੰਗਤ ਮਿਲੀ ਹੈ ਜਿਹੜੀ ਦਿੱਲੀ ਤੋਂ ਆਈ ਹੈ ਜੀ। ਤੇ ਇਹ ਵੀ ਸਾਡੇ ਨਾਲ ਜਿਹੜੇ ਅਨੰਦਪੁਰ ਸਾਹਿਬ ਦੇ ਤੀਰਥ ਸਥਾਨ ਨੇ, ਉਹਨਾਂ ਦੇ ਦਰਸ਼ਨ ਕਰ ਰਹੇ ਨੇ, ਸਾਡੇ ਨਾਲ ਦੇ ਯਾਤਰੀ ਨੇ। ਬਾਕੀ ਤੁਹਾਨੂੰ ਅੱਗੇ ਵੀ ਦਿਖਾਉਂਦੇ ਇਹਨਾਂ ਨਾਲ ਹੋਰ ਅਸਥਾਨ। ਫਿਲਹਾਲ ਆਪਾਂ ਤੁਹਾਨੂੰ ਮਾਤਾ ਅਜੀਤ ਕੌਰ ਦਾ ਜਿਹੜਾ ਇਹ ਗੁਰਦੁਆਰਾ ਸਾਹਿਬ ਹੈ, ਉਹਦੇ ਬਾਰੇ ਦੱਸਦੇ ਹਾਂ। ਦੋਸਤੋ, ਮਾਤਾ ਅਜੀਤ ਕੌਰ, ਉਹਨਾਂ ਦਾ ਸਥਾਨ ਹੈ ਇਹ ਜਿਹੜਾ ਦੇਖ ਰਹੇ ਹੋ। ਜਦੋਂ ਉਹਨਾਂ ਨੇ ਸਰੀਰ ਛੱਡਿਆ ਸੀਗਾ ਤਾਂ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ ਤੋਂ ਇੱਥੇ ਲਿਆ ਕੇ ਉਹਨਾਂ ਦਾ ਸੰਸਕਾਰ ਕੀਤਾ ਗਿਆ ਸੀ, ਜਿਸ ਵਿੱਚ ਸਾਰਾ ਪਰਿਵਾਰ ਸ਼ਾਮਲ ਸੀ, ਜਿਸ ਵਿੱਚ ਮਾਤਾ ਗੁਜਰੀ, ਗੁਰੂ ਗੋਬਿੰਦ ਸਿੰਘ, ਚਾਰੋਂ ਸਾਹਿਬਜ਼ਾਦੇ ਅਤੇ ਜਿਹੜੇ ਗੁਰੂ ਕੇ ਮਹਿਲ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ, ਉਹ ਵੀ ਇਹਨਾਂ ਦੇ ਸੰਸਕਾਰ ਦੇ ਵਿੱਚ ਸ਼ਾਮਲ ਸੀਗੇ। ਮਤਲਬ ਪਰਿਵਾਰ ਦਾ ਇੱਕੋ ਹੀ ਇਹ ਜੀਅ ਸੀਗਾ ਜਿਹਦੇ ਸਾਰੇ ਸੰਸਕਾਰ ਦੇ ਉੱਪਰ ਮਤਲਬ ਸਾਰਾ ਪਰਿਵਾਰ ਇਕੱਠਾ ਸੀਗਾ। ਬਾਕੀ ਉਸ ਤੋਂ ਬਾਅਦ ਜਦੋਂ ਪਰਿਵਾਰ ਖੇਰੂ ਖੇਰੂ ਹੋਇਆ ਤਾਂ ਉਸ ਦਾ ਇਤਿਹਾਸ ਤੁਸੀਂ ਜਾਣਦੇ ਹੋ। ਬਾਕੀ ਹੁਣ ਆਪਾਂ ਅੱਗੇ ਚੱਲਦੇ ਹਾਂ।